ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਮੌਕਾ ਮਿਲਿਆਗਾ ਇੱਕ ਪੁਰਾਣੀ ਚੀਜ਼ ਦੇਖਣ ਦਾ। ਪੁਰਾਣੀ ਹਵੇਲੀ ਬਣੀ ਹੋਈ ਆ, ਉਹ ਗੈਸਟ ਹਾਊਸ ਸੀ ਕਿਸੇ ਟਾਈਮ ਦੇ ਵਿੱਚ ਸਰਕਾਰੀ। ਤੇ ਆਪਣੇ ਮਿੱਤਰ ਨੇਗੇ ਗੁਰਤੇਜ ਸੌਂਦੇ ਵਾਲੀ ਆ। ਆ ਇੱਥੇ ਨੀਚੇ ਫੋਟੋ ਆ ਰਹੀ ਹੈਗੀ ਆਪਣੇ ਵੀਰ ਦੀ, ਤੁਸੀਂ ਦੇਖ ਲਓ। ਗੁਰਤੇਜ ਆ ਆਪਣਾ ਵੀਰ ਸੌਂਦੇਵਾਲ ਤੋਂ, ਬੜਾ ਵਧੀਆ ਬੰਦਾ ਹੈਗਾ। ਉਹਨੇ ਮੈਨੂੰ ਕਿਹਾ ਸੀਗਾ ਤੇ ਕਹਿੰਦਾ ਵੀਰੇ ਸਾਡੇ ਇੱਥੇ ਜ਼ਰੂਰ ਆ ਕੇ ਜਾਇਓ ਕਿਸੇ ਦਿਨ। ਤੇ ਚਲੋ ਅੱਜ ਟਾਈਮ ਲੱਗਿਆ, ਕੁਛ ਇਲੈਕਸ਼ਨ ਡਿਊਟੀ ਚੱਲ ਰਹੀ ਹੈਗੀ ਤੇ ਅੱਜ ਟਾਈਮ ਲੱਗਿਆ ਹੈਗਾ, ਮੈਂ ਕਿਹਾ ਚਲੋ ਜਾ ਕੇ ਆਉਂਦੇ ਹੈਗੇ। ਆ ਤੁਹਾਨੂੰ ਇੱਕ ਪੁਰਾਣਾ ਗੈਸਟ ਹਾਊਸ ਦਿਖਾਉਂਦੇ ਹੈਗੇ। ਆਹ ਪਿੱਛੇ ਹੈਗਾ ਮੇਰੇ, ਠੀਕ ਹੈ ਜੀ, ਆ ਬੈਕ ਸਾਈਡ ਦੇ ਉੱਤੇ ਹੈਗਾ। ਤੇ ਦੇਖਦੇ ਆ ਅੱਜ ਕੀ ਇਹਦੇ ਨਾਲ ਕੀ ਬਣਦਾ ਹੈਗਾ। ਸਾਰੀ ਵੀਡੀਓ ਦੇਖਿਓ, ਬਿਲਕੁਲ ਵੀਡੀਓ ਸਕਿਪ ਨਾ ਕਰਿਓ। ਤੇ ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ, ਤੁਹਾਨੂੰ ਦਿਖਾਉਣੇ ਆਂਗੇ ਇਹ ਪੁਰਾਣੀ ਚੀਜ਼ ਦੇ ਵਿੱਚ ਇੱਥੇ ਕੀ ਆ ਕੀ ਨਹੀਂ, ਕਿੱਦਾਂ ਦਾ ਮਾਹੌਲ ਆ, ਕਿੱਦਾਂ ਦਾ ਕੀ ਆ। ਤੇ ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ। ਬਾਕੀ ਆਜੋ ਫਿਰ ਚੱਲਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ ਕੀ ਸਿਸਟਮ ਆ ਕੀ ਨਹੀਂ। ਅੱਜ ਮੈਂ ਤੇ ਗਏ ਵੀ ਆ ਮੇਰਾ ਵੀਰ ਇਹ ਛੋਟਾ, ਤੇ ਅਸੀਂ ਦੋਨੇ ਆਏ ਸੀ ਇੱਧਰ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ। ਡਰਨ ਦੀ ਕੋਈ ਲੋੜ ਨਹੀਂ, ਜੇ ਕਿਸੇ ਨੂੰ ਡਰ ਲੱਗਿਆ ਤਾਂ ਮੈਨੂੰ ਫੋਨ ਕਰ ਲਿਓ, ਬਿਲਕੁਲ ਡਰਨ ਦੀ ਲੋੜ ਨਹੀਂ।
ਡਰ ਲੱਗਿਆ ਦੱਸ ਦਿਓ। ਹਾਂ।
ਤੇ ਚਲੋ ਕਰਦੇ ਆਂਗੇ ਵੀਡੀਓ ਸ਼ੁਰੂ, ਚਲੋ ਫਿਰ ਆਜੋ। ਤੇ ਆਹ ਦੇਖੋ,
ਓਕੇ ਓਕੇ।
ਪਹਿਲਾਂ ਤਾਂ ਜਗ੍ਹਾ ਹੀ ਬਹੁਤ ਡਰਾਵਣੀ ਜਗ੍ਹਾ ਗੀ ਇਹ, ਕੋਈ ਬੱਚਾ ਨਹੀਂ ਇੱਥੇ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਿਲਕੁਲ ਡਰਾਵਣੀ ਜਗ੍ਹਾ, ਸੁੰਨਸਾਨ ਜਗ੍ਹਾ। ਤੇ ਦੇਖੋ ਬਿਲਕੁਲ ਡਰਾਵਣੀ ਜਗ੍ਹਾ ਗੀ। ਫਿਲਹਾਲ ਇੱਥੇ ਜਿੰਦਾ ਲੱਗਿਆ ਹੋਇਆ, ਨਹੀਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਸ਼ਾਇਦ। ਦੇਖਦੇ ਹਾਂ, ਕੋਸ਼ਿਸ਼ ਕਰਦੇ ਆਂਗੇ ਜੇ ਕੋਈ ਅੰਦਰ ਹੋਇਆ। ਨਹੀਂ ਨਹੀਂ, ਦੇਖੋ ਅੰਦਰ ਕਬੂਤਰਾਂ ਦੇ ਘੋਸਲੇ, ਕੰਧਾਂ ਕੱਢਤੀਆਂ ਪੱਕੀਆਂ।
ਕੰਧਾਂ ਕੱਢੀ ਹੋਈਆਂ ਪੱਕੀਆਂ। ਇੱਧਰ ਵੀ ਕੰਧ ਹੈ।
ਹਾਂ, ਇੱਧਰ ਵੀ ਕੰਧ ਕੱਢਤੀ ਪੱਕੀ। ਗਏ ਵੀ ਇੱਧਰ ਵੀ ਕੰਧ ਕੱਢਤੀ ਹਨਾ, ਸਾਰੇ ਕਿਧਰੇ ਕੰਧ ਕੱਢਤੀ।
ਸਾਰੇ ਕਿਤੇ ਕੰਧਾਂ।
ਤੇ ਤੁਸੀਂ ਏਰੀਆ ਦੇਖੋ, ਤੁਸੀਂ ਦੇਖ ਕੇ ਡਰ ਜਾਓਗੇ ਕਿਉਂਕਿ ਬਹੁਤ ਖਤਰਨਾਕ ਏਰੀਆ ਹੈਗਾ ਇਹ।
ਉਰੇ ਬੰਦਾ ਰਹਿੰਦਾ ਇੱਕ, ਉਹਦੇ ਲਾਈਟ ਵੀ ਨਹੀਂ ਕੋਈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਤੁਹਾਨੂੰ ਦਿਖਾਉਂਦੇ ਆਂਗੇ। ਚਲੋ ਪਹਿਲਾਂ ਤੁਸੀਂ ਆਲੇ ਦੁਆਲੇ ਏਰੀਆ ਦੇਖੋ, ਬੜਾ ਡੇਂਜਰ ਏਰੀਆ ਹੈਗਾ। ਦੇਖੋ ਬਿਲਕੁਲ ਕੋਈ ਨਹੀਂ ਇੱਥੇ ਰਹਿੰਦਾ, ਪੁਰਾਣੇ ਪੁਰਾਣੇ ਦਰਖਤ ਨੇਗੇ। ਦੇਖੋ ਇਹ ਜਿਹੜੀ ਜਗ੍ਹਾ ਗੀ, ਇਹ ਧਨੇਠੇ ਪਿੰਡ ਤੋਂ ਇੱਕ ਆਉਂਦੇ ਹੈਗਾ ਰਾਹ ਆਉਂਦਾ ਸੂਆ, ਤੇ ਉੱਥੇ ਆ। ਕਿਉਂ ਗਏ ਵੀ
ਕੰਧਾਂ ਨੇ ਬੰਦ ਕਰਿਆ ਬਿਲਕੁਲ।
ਇੱਧਰ ਵੀ ਕੰਧ ਆ, ਕੰਧਾਂ ਨੇ ਦੇਖੋ। ਤੇ ਹੁਣ ਅਸੀਂ ਚੱਲਦੇ ਆਂਗੇ ਉੱਪਰ, ਉੱਪਰ ਚੱਲ ਕੇ ਦੇਖਦੇ ਆਂਗੇ ਆਪਾਂ ਤੁਹਾਡਾ ਪੂਰਾ ਜਿਹੜਾ ਸਿਸਟਮ ਹੈਗਾ।
ਕਿਉਂਕਿ ਉੱਪਰ ਹਵਾ ਵੀ ਵਧੀਆ ਲੱਗਦੀ ਹੈਗੀ। ਤੇ ਤੁਹਾਨੂੰ ਚਾਰ ਚਫੇਰਾ ਵੀ ਜ਼ਰੂਰ ਦਿਖਾਵਾਂਗੇ ਉੱਪਰੋਂ। ਬਸ ਇੰਨਾ ਕੀ ਉੱਪਰੋਂ ਦੇਖੋ, ਚਾਰ ਚਫੇਰੇ ਬਿਲਕੁਲ ਸੁੰਨ ਸਰਾਂ ਹੈ, ਕੋਈ ਬੰਦਾ ਨਹੀਂ, ਕੋਈ ਜਾਨਵਰ ਨਹੀਂ ਦਿਖਦਾ ਇੱਥੇ। ਦੇਖੋ ਕਿੰਨੀਆਂ ਜਿਹੜੀਆਂ ਡਰਾਵਣੀਆਂ ਨੇਗੀਆਂ ਪੌੜੀਆਂ ਨੇ, ਮੈਨੂੰ ਵੀ ਸਾਹ ਚੜ ਗਿਆ। ਇਹ ਰਸੋਈ ਹੈਗੀ ਪੁਰਾਣੀ। ਦੇਖੋ, ਪਹਿਲਾਂ ਕੋਈ ਟਾਈਮ ਹੁੰਦਾ ਸੀ ਜਦੋਂ ਇੱਥੇ ਖਾਣਾ ਬਣਦਾ ਸੀ, ਰੌਣਕਾਂ ਲੱਗਦੀਆਂ ਤੀਆਂ, ਪਰ ਹੁਣ ਬਹੁਤ ਬੁਰਾ ਹਾਲ ਹੈਗਾ ਇੱਥੇ, ਲਾਈਟ ਹੀ ਨਹੀਂ ਹੈਗੀ ਇੱਥੇ। ਤੇ ਦੇਖੋ ਖੰਡਰ ਬਹੁਤ ਪੁਰਾਣਾ। ਦੇਖੋ ਇੱਧਰ ਬਿਲਕੁਲ ਕੋਈ ਵੀ ਕੋਈ ਰੌਣਕ ਨਹੀਂ, ਕੋਈ ਕੁਛ ਨਹੀਂ। ਮੈਂ ਇਕੱਲਾ ਹੀ ਫਿਰਦਾ, ਮੈਂ ਤੇ ਗਏ ਵੀ ਦੋਵੇਂ। ਦੇਖੋ ਬਿਲਕੁਲ ਕੋਈ ਰੌਣਕ ਨਹੀਂ, ਕੋਈ ਕੁਛ ਨਹੀਂ, ਲਾਈਟ ਵੀ ਨਹੀਂ ਹੈਗੀ ਇੱਥੇ ਤਾਂ, ਬੁਰਾ ਹਾਲ ਹੈਗਾ। ਤੇ ਬਾਕੀ ਮੈਂ ਸੁਣਿਆ ਭਈ ਇੱਥੇ ਭੂਤ ਭਾਤ ਵੀ ਰਹਿੰਦੀ ਆ, ਬਚ ਕੇ ਰਹੋ। ਤੇ ਦੇਖੋ ਇੱਥੇ ਇੱਥੇ ਰਹਿੰਦਾ ਬੰਦਾ ਉਹ। ਤੇ ਬਾਕੀ ਡਰ ਜਿਹਾ ਤਾਂ ਲੱਗਦਾ ਹੈਗਾ ਕਿਉਂਕਿ ਸਾਰੇ ਪਾਸੇ ਸੁੰਨ ਸਰਾਂ ਜਗ੍ਹਾ ਗੀ। ਇਹ ਜਗ੍ਹਾ ਗੀ ਜਿਹੜੀ ਇਹ ਧਨੇਠੇ ਪਿੰਡ ਦੇ ਵਿੱਚ ਹੈਗੀ, ਧਨੇਠਾ ਪਿੰਡ ਹੈਗਾ। ਉੱਥੇ ਇਹ ਅੰਬਾਂ ਦੀ ਪਟੜੀ ਇੱਕ ਸੂਏ ਦੀ, ਉੱਥੇ ਆ ਗਈ ਜਗ੍ਹਾ। ਇਹ ਬਹੁਤ ਡਰਾਵਣੀ ਤੇ ਭਿਆਨਕ ਜਗ੍ਹਾ ਗੀ। ਰਾਤ ਨੂੰ ਰਾਤ ਵਾਲਾ ਸਫ਼ਰ ਨਹੀਂ ਇੱਥੇ ਹੈਗਾ ਬਿਲਕੁਲ ਵੀ, ਕਿਉਂਕਿ ਰਾਤ ਨੂੰ ਤਾਂ ਇੱਥੇ ਲੁੱਟਪਾਟ ਵੀ ਹੋ ਸਕਦੀ ਹੈਗੀ, ਕਿਉਂਕਿ ਬਿਲਕੁਲ ਸੁੰਨਾ ਰਾਹ ਹੈਗਾ। ਦੇਖੋ ਆ ਤੁਹਾਨੂੰ ਦੂਰ ਦਾ ਵਿਊ ਦੇ ਰਹੇ ਹੈਗੇ। ਆਹ ਦੇਖੋ ਕੋਈ ਬੱਚਾ ਨਹੀਂ ਇੱਥੇ ਹੈਗਾ। ਉਧਰ ਵੀ ਇੱਕ ਪੁਰਾਣਾ ਜਿਹਾ ਕਮਰਾ ਖੜਿਆ ਹੈਗਾ, ਦੇਖੋ ਉਹ ਸਾਹਮਣੇ ਇੱਕ ਪੁਰਾਣਾ ਜਿਹਾ ਕਮਰਾ, ਉਹ ਪਤਾ ਨਹੀਂ ਉੱਥੇ ਵੀ ਰਹਿੰਦੇ ਹੁੰਦੇ ਸੀਗੇ। ਬਾਕੀ ਰਾਤ ਵਾਲਾ ਸਫ਼ਰ ਇਹ ਬਿਲਕੁਲ ਨਹੀਂ। ਇੱਥੇ ਕਦੇ ਵੀ ਤੁਸੀਂ ਭੁੱਲ ਕੇ ਰਾਤ ਨੂੰ ਤਾਂ ਨਾ ਆਇਓ। ਮੇਰੀ ਤਾਂ ਇਹੀ ਸਲਾਹ ਹੈ ਹੱਥ ਬੰਨ੍ਹ ਕੇ ਮੇਰੇ ਸਾਰੇ ਵੀਰਾਂ ਨੂੰ ਵੀ ਤੁਸੀਂ ਭੁੱਲ ਕੇ ਵੀ ਇੱਥੇ ਰਾਤ ਨੂੰ ਨਾ ਆਇਓ, ਕਿਉਂਕਿ ਇੱਥੇ ਰਾਤ ਨੂੰ ਬਈ ਬਹੁਤ ਜ਼ਿਆਦਾ ਸਿਸਟਮ ਖਰਾਬ ਹੈਗਾ ਉਰੇ। ਰਾਤ ਨੂੰ ਸਮੈਕੀਏ ਵੀ ਲੁੱਟ ਫੁੱਟ ਕਰ ਸਕਦੇ ਨੇਗੇ, ਬਹੁਤ ਔਖਾ ਹੈਗਾ। ਤੇ ਬਾਕੀ ਗੁਰਤੇਜ ਸੌਂਦੇ ਵਾਲੀ ਆਪਣਾ ਬਾਈ, ਉਹਨੇ ਕਿਹਾ ਸੀ ਵੀ ਇੱਥੇ ਆ ਕੇ ਜਾਇਓ, ਤਾਂ ਦੇਖ ਵੀਰੇ ਆ ਗਏ ਅੱਜ, ਬਣਾ ਲਈ ਵੀਡੀਓ। ਹੁਣ ਉੱਥੋਂ ਬਾਹਰ ਆਇਆਗਾ, ਹੁਣ ਮਨ ਨੂੰ ਸ਼ਾਂਤੀ ਆਈ ਆ ਬਾਹਰ ਆ ਕੇ। ਆ ਇੱਧਰ ਧਨੇਠਾ ਪਿੰਡ ਹੈਗਾ, ਤੁਸੀਂ ਦੇਖ ਰਹੇ ਹੋ ਇੱਧਰਲੇ ਪਾਸੇ ਧਨੇਠਾ ਪਿੰਡ ਆ। ਆਹ ਸਾਰੀ ਅੰਬਾਂ ਵਾਲੀ ਪਟੜੀ ਆ, ਇੱਧਰ ਪੂਰਾ ਜੰਗਲ ਬਣਿਆ ਪਿਆ ਹੈਗਾ।
ਇੱਧਰੋਂ ਸਮਾਣੇ ਤੋਂ ਵੀ ਆਉਂਦੀ ਆ ਇਹ ਜਗ੍ਹਾ ਜਿਹੜੀ, ਸਮਾਣੇ ਤੋਂ ਵੀ ਆ ਜਾਂਦੀ ਆ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਇਹ ਜਗ੍ਹਾ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਆ ਕੇ ਦੇਖ ਲਓ ਇੱਕ ਵਾਰੀ ਵੀ ਕਿੱਦਾਂ ਕੀ ਸਿਸਟਮ ਆ। ਵਧੀਆ ਜਗ੍ਹਾ ਦੇਖਣ ਵਾਲੀ ਆ, ਪਰ ਰਾਤ ਨੂੰ ਮੇਰੇ ਹਿਸਾਬ ਨਾਲ ਨਹੀਂ ਆਉਣੀ ਚਾਹੀਦੀ। ਰਾਤ ਨੂੰ ਲੁੱਟ ਪੱਟ ਹੋ ਸਕਦੀ ਹੈ ਇੱਧਰ, ਕਿਉਂਕਿ ਬਿਲਕੁਲ ਸੁੰਨਾ ਰਾਹ ਹੈਗਾ ਆ। ਹੁਣ ਮੈਂ ਆਇਆ ਹੈਗਾ, ਬਿਲਕੁਲ ਸੁੰਨਾ ਰਾਹ ਹੈ। ਮੈਂ ਤੇ ਗਏ ਵੀ ਆਏ ਤੇਗੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਕੱਲੇ ਨਾ ਆਇਓ, ਕਿਉਂਕਿ ਭੈੜਾ ਜਿਹਾ ਰਾਹ ਹੈਗਾ, ਕੀ ਫਾਇਦਾ ਹੁੰਦਾ, ਬਾਅਦ ਦੇ ਵਿੱਚ ਔਖਾ ਹੋ ਜਾਂਦਾ ਹੈਗਾ। ਤੇ ਚਲੋ ਫਿਰ ਇਹਦੇ ਨਾਲ ਇਹ ਵੀਡੀਓ ਕਰਦੇ ਆ ਬੰਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।